ਜਿੱਥੇ ਦਰਬਾਰ ਬਣਨਾ ਸੀ ਟੋਟੇ ਪਏ ਨੇ ਬੀੜੀਆਂ ਦੇ। ਆਹ ਬੀੜੀਆਂ ਜਿੱਥੇ ਮਹਾਰਾਜ ਦਾ ਸਰੂਪ ਟਿਕਣਾ ਸੀ ਉੱਥੇ ਬੀੜੀਆਂ ਪਈਆਂ ਨੇ, ਮੰਡਲ ਪਏ ਨੇ, ਜਰਦਾ ਪਿਆ। ਆਹ ਜਗ੍ਹਾ ਤੇ ਮਹਾਰਾਜ ਦਾ ਸਰੂਪ ਟਿਕਣਾ ਸੀ।
ਗੁਲਜ਼ਾਰ ਸਿੰਘ ਆ ਦੇਖੋ ਥੱਲੇ।
ਇੱਥੇ ਪਾਲਕੀ ਸਾਹਿਬ ਬਣਨੀ ਸੀ, ਜਿੱਥੇ ਪਾਲਕੀ ਸਾਹਿਬ ਬਣਨੀ ਤੇ ਉੱਥੇ ਮੰਜਾ ਡਾਹ ਕੇ ਪੈ ਰਿਹਾ ਪਖੰਡੀ ਸਾਧ। ਸਤਿ ਸ੍ਰੀ ਅਕਾਲ ਦੋਸਤੋ, ਲੱਗਿਆ ਹੋਇਆ ਸੀ ਨਿਸ਼ਾਨ ਸਾਹਿਬ, ਅੰਦਰ ਚੱਲ ਰਹੇ ਤੀਆਂ ਚਿਲਮਾਂ, ਅੰਦਰ ਚਿਲਮਾਂ ਸੁਲਫਾ ਪੀਤਾ ਜਾ ਰਿਹਾ ਸੀ, ਸ਼ਰਾਬ ਵੀ ਦੱਸਿਆ ਜਾ ਰਿਹਾ ਨਿਹੰਗ ਸਿੰਘਾਂ ਵੱਲੋਂ ਲਾਇਆ ਗਿਆ ਸੀ ਨਿਸ਼ਾਨ ਸਾਹਿਬ ਕੁਝ ਸਮਾਂ ਪਹਿਲਾਂ। ਮੌਕੇ ਤੇ ਪਹੁੰਚ ਚੁੱਕੇ ਨੇ ਨਿਹੰਗ ਸਿੰਘ। ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਆਹ ਦੇਖ ਸਕਦੇ ਹੋ ਤਸਵੀਰਾਂ ਜੀ, ਮੌਕੇ ਤੇ ਪਹੁੰਚ ਚੁੱਕੇ ਨੇ ਨਿਹੰਗ ਸਿੰਘ। ਦੇਖ ਸਕਦੇ ਹੋ ਵੀ ਨਿਸ਼ਾਨ ਸਾਹਿਬ ਗੁਰੂ ਦਾ ਲੱਗਿਆ ਹੋਇਆ ਉੱਪਰ। ਬੀੜੀਆਂ
ਕੋਈ ਗੱਲ
ਪੀਤੀਆਂ ਜਾ ਰਹੇ ਨੇ ਬੀੜੀਆਂ ਤੇ ਚਿਲਮਾਂ, ਨਿਸ਼ਾਨ ਸਾਹਿਬ ਲੱਗਿਆ ਹੋਇਆ, ਦੇਖ ਸਕਦੇ ਹੋ ਤਸਵੀਰਾਂ।
ਥੱਲੇ ਥੱਲੇ ਬੈਠ, ਥੱਲੇ ਤਲਾਸ਼ੀ ਕਰਾ, ਥੱਲੇ ਬੈ।
ਤਲਾਸ਼ੀ ਕਰੋਗੇ ਜੀ?
ਆ ਜਾ ਤਲਾਸ਼ੀ ਕਰੋ ਇਹਨਾਂ ਦੀ, ਤਲਾਸ਼ੀ ਕਰੋ। ਕੋਈ ਗੱਲ ਨਹੀਂ ਬਾਬਾ, ਕੋਈ ਗੱਲ ਨਹੀਂ ਬਾਬਾ, ਉਹ ਬੀੜੀ ਪੀਤੀ ਆ ਤੇ ਬੀੜੀ ਪੀਤੀ ਆ ਨਾ ਜੀ, ਅੱਗੇ ਤੇ ਨਹੀਂ ਗਿਰਦਾ ਜੀ।
ਪਹਿਲਾਂ ਪਹਿਲਾਂ ਵੀ ਚਿਲਮਾਂ ਪੀਣ ਆਉਣੇ ਹੋ?
ਨਾ ਜੀ ਨਾ ਜੀ,
ਕੱਢੋ ਬੀੜੀਆਂ।
ਆ ਦੇਖੋ, ਆ ਨਿਸ਼ਾਨ ਸਾਹਿਬ ਗੁਲਜ਼ਾਰ ਸਿੰਘ ਆ ਦੇਖੋ ਥੱਲੇ, ਆ ਦੇਖੋ ਇਹਨੇ ਪੈਰ ਧਰਿਆ ਥੱਲੇ,
ਸਤਿਕਾਰ ਕਰਦੇ ਆ। ਦੇਖ
ਬੀੜੀਆਂ ਸ੍ਰੀ ਸਾਹਿਬ ਨਾਲ ਲਾਓ ਜੀ।
ਆ ਜੇ ਬੀੜੀਆਂ ਨੇ, ਬੀੜੀਆਂ ਕੱਢ ਇੱਥੇ, ਕੱਢ ਕੱਢ ਕੇ ਰੱਖ ਮੰਜੇ ਤੇ ਤੁਸੀਂ ਬਾਬਾ ਯਾਦ ਮੰਜੇ ਤੇ ਕੱਢ ਕੱਢ
ਕੱਢ ਕੱਢ
ਕੱਢ ਦਿੰਦੇ ਆ ਜੀ, ਕੱਢ ਇੱਥੇ ਰੱਖ।
ਗੰਦ ਪਾਇਆ ਤੁਸੀਂ ਨੇ।
ਨਹੀਂ ਆਪਾਂ ਉਧਰ ਜਾਂਦੇ ਨਹੀਂ ਜੀ।
ਉਹ ਕਿਉਂ ਨਹੀਂ ਜਾਂਦੇ? ਸਾਹਮਣੇ ਬੈਠੇ ਤੁਸੀਂ।
ਆ ਦੇਖੋ ਬੀੜੀਆਂ ਜੀ, ਤੁਹਾਨੂੰ ਪਤਾ ਨਹੀਂ ਨਿਸ਼ਾਨ ਸਾਹਿਬ ਲੱਗਿਆ?
ਨਹੀਂ ਮੈਂ ਉਧਰ ਜਾਣਾ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਕਿਸੇ ਵਕਤ ਨਿਹੰਗ ਸਿੰਘਾਂ ਨੇ ਇੱਥੇ ਇੱਕ ਦਰਬਾਰ ਬਣਾਇਆ ਸੀਗਾ। ਜਿਵੇਂ ਆਪਾਂ ਪੰਜਾਬ 'ਚ ਬਹੁਤ ਜਗ੍ਹਾ ਦੇਖਦੇ ਹਾਂ, ਰਸਤੇ 'ਚ ਜਦੋਂ ਭਵਾਨੀਗੜ੍ਹ ਪਟਿਆਲੇ ਨੂੰ ਜਾਂਦੇ ਹਾਂ ਵੀ ਚੌਵੀ ਘੰਟੇ ਲੰਗਰ ਚੱਲੇ, ਰਾਹੇ ਗਏ ਨੂੰ ਦੋ ਘੰਟੇ ਆਰਾਮ ਕਰਨ ਨੂੰ ਜਗ੍ਹਾ ਬਣ ਜੇ। ਪਰ ਨਿਹੰਗ ਸਿੰਘ ਜੀ ਨੇ ਬਣਾਇਆ ਸੀ, ਉਹ ਬਿਮਾਰ ਹੋ ਗਿਆ ਬਹੁਤ ਜ਼ਿਆਦਾ, ਹੁਣ ਵੀ ਮੰਜੇ 'ਚ ਪਿਆ। ਇੱਥੇ ਕੁਝ ਚਿਲਮਾਂ ਪੀਣ ਵਾਲਿਆਂ ਨੇ ਜਿੱਥੇ ਪਾਲਕੀ ਸਾਹਿਬ ਸੀ ਉੱਥੇ ਮੰਜਾ ਡਾਹ ਕੇ ਬਹਿ ਗਏ। ਅੱਜ ਕਾਫੀ ਟਾਈਮ ਬਾਅਦ ਨਿਹੰਗ ਸਿੰਘਾਂ ਨੇ ਉਰੇ ਕਾਰਵਾਈ ਪਾਈ ਹੈ। ਨਿਹੰਗ ਸਿੰਘਾਂ ਦਾ ਸਥਾਨ ਹੈ, ਨਿਸ਼ਾਨ ਸਾਹਿਬ ਵੀ ਉੱਪਰ ਲੱਗਿਆ ਹੋਇਆ ਹੈ।
ਨਹੀਂ ਇੱਧਰ ਰਹਿਣਾ ਆਪ।
ਉਧਰ ਕਿੰਨੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ ਤੁਸੀਂ ਉਰੇ?
ਮੈਨੂੰ ਤਾਂ ਕਈ ਸਾਲ ਹੋ ਗਏ ਜੀ।
ਕਈ ਸਾਲ ਦੇ ਬਾਬਾ ਜੀ, ਤੁਸੀਂ ਗੌਰ ਨਹੀਂ ਕਰੀ ਪਹਿਲਾਂ?
ਨਾ ਜੀ, ਕਿਸੇ ਨੇ ਨਹੀਂ ਕਰੀ।
ਇਹਨੂੰ ਪਤਾ ਨਹੀਂ ਵੀ ਮੈਂ ਆ ਕੇ ਗਿਆ ਸੀ ਇਹਦੇ ਕੋਲ, ਮੈਂ ਵੀਡੀਓ ਮੈਂ ਹੋਰ ਵੀ ਬਣਾ ਕੇ ਗਿਆ, ਮੈਨੂੰ ਕਹਿ ਕੇ ਗਿਆ ਸੀ
ਸਾਡੀ ਤਾਂ ਇਹ ਗੱਲ ਆਈ ਹੈ ਜੀ, ਕਿਤੇ ਲੰਘ ਰਹੇ ਸੀ ਇੱਥੋਂ ਦੀ।
ਦੇਖੋ ਇਹ ਆਸ- ਆਪਣੇ ਵਾਸਤੇ ਵੀ ਦੇਖੋ ਇੱਕ ਵੱਡਾ ਪਾਪ ਹੈ, ਪਹਿਲਾਂ ਗੌਰ ਨਹੀਂ ਕਰੀ।
ਤੂੰ ਸਾਧੂ ਦਾ ਬਾਣਾ ਪਹਿਨਿਆ ਹੋਇਆ, ਇਸ ਕਰਕੇ ਬਾਣੇ ਦਾ ਸਤਿਕਾਰ ਅਸੀਂ ਜ਼ਰੂਰ ਕਰਦੇ ਹਾਂ।
ਹਾਂ, ਤੈਨੂੰ ਤਾਂ ਨਹੀਂ ਕੁਛ ਤੇਰੇ ਬਾਣਾ ਪਾਏ।
ਠੀਕ ਹੈ ਜੀ।
ਨਹੀਂ ਉਹ ਦੇਖੋ ਨਿਸ਼ਾਨ ਸਾਹਿਬ ਤੁਹਾਨੂੰ ਸਾਹਮਣੇ ਬੈਠਣ ਦੀਦਾ ਨਹੀਂ।
ਮੈਂ ਤਾਂ ਕਦੇ ਉਧਰ ਜਾਂਦਾ
ਨਹੀਂ ਦੀਦਾ
ਨਹੀਂ ਨਹੀਂ ਜਾਂਦਾ ਕਿਉਂ ਨਹੀਂ? ਆ ਸਾਰੇ ਅੰਦਰ ਪੈਂਦੇ ਤੁਸੀਂ ਉੱਥੇ।
ਬਾਬਾ ਜੀ ਤੁਸੀਂ
ਬਹਿੰਦੇ ਉੱਥੇ।
ਉਧਰ ਆ ਜੀ ਹੱਥ ਨਾਲ।
ਦੇਖ ਸਕਦੇ ਹੋ ਵੀ ਨਿਸ਼ਾਨ ਦਾ ਸਾਹਿਬ ਦੋਸਤੋ ਲੱਗਿਆ ਹੋਇਆ ਹੈ। ਮੌਕੇ ਤੇ ਸਿੰਘ ਪਹੁੰਚੇ ਨੇ, ਇਹਨਾਂ ਨੇ ਕਾਰਵਾਈ ਆ ਜਿਹੜੀ ਪਾਈ ਹੈਗੀ। ਅੰਦਰ ਦੇਖਦੇ ਆ ਜੀ, ਅੰਦਰ ਵੀ ਹੈ ਜੀ ਕੁਛ।
ਅੱਛਾ, ਆਹ ਦੇਖੋ ਜੀ, ਜਿੱਥੇ ਦਰਬਾਰ ਬਣਨਾ ਸੀ ਟੋਟੇ ਪਏ ਨੇ ਬੀੜੀਆਂ ਦੇ। ਆਹ ਬੀੜੀਆਂ ਜਿੱਥੇ ਮਹਾਰਾਜ ਦਾ ਸਰੂਪ ਟਿਕਣਾ ਸੀ ਉੱਥੇ ਬੀੜੀਆਂ ਪਈਆਂ ਨੇ, ਮੰਡਲ ਪਏ ਨੇ, ਜਰਦਾ ਪਿਆ। ਆਹ ਜਗ੍ਹਾ ਤੇ ਮਹਾਰਾਜ ਦਾ ਸਰੂਪ ਟਿਕਣਾ ਸੀ, ਇੱਥੇ ਪਾਲਕੀ ਸਾਹਿਬ ਬਣਨੀ ਸੀ। ਜਿੱਥੇ ਪਾਲਕੀ ਸਾਹਿਬ ਬਣਨੀ ਤੇ ਉੱਥੇ ਮੰਜਾ ਡਾਹ ਕੇ ਪੈ ਰਿਹਾ ਪਖੰਡੀ ਸਾਧ। ਦੇਖ ਸਕਦੇ ਹੋ ਜੀ ਤਸਵੀਰਾਂ ਦੇ ਵਿੱਚ ਆ ਬੀੜੀਆਂ ਪਈਆਂ ਨੇ ਆਲੇ ਦੁਆਲੇ। ਇੱਥੇ ਪਾਲਕੀ ਸਾਹਿਬ ਬਣਨੀ ਸੀ, ਕਿਸੇ ਕਾਰਨ ਨਿਹੰਗ ਸਿੰਘ ਬਣਾ ਕੇ ਜਾਂ ਉਹਨਾਂ ਦਾ ਕੀ ਹੋ ਗਿਆ ਜਾਂ ਬਿਮਾਰ ਬਹੁਤ ਜ਼ਿਆਦਾ ਹੋ ਗਏ ਕਹਿੰਦੇ ਉਹ, ਇਸ ਕਰਕੇ ਜਾਣਾ ਪੈ ਗਿਆ। ਜਿਹਦੇ ਤੋਂ ਬਾਅਦ ਪਾਲਕੀ ਸਾਹਿਬ ਦੀ ਜਗ੍ਹਾ ਤੇ ਮੰਜਾ ਡਾਹ ਕੇ ਆਪ ਪੈ ਰਿਹਾ। ਭੱਜ ਗਿਆ ਜੀ, ਭੱਜ ਗਿਆ ਜਿਹੜਾ ਮੇਨ ਤੀ। ਆਹ ਦੇਖ ਸਕਦੇ ਹੋ ਵੀ ਮੇਨ ਹੈ ਕਹਿੰਦੇ ਜਿਹੜਾ ਉਹ ਭੱਜ ਗਿਆ। ਇਸ ਤਰ੍ਹਾਂ ਦੀਆਂ ਤਸਵੀਰਾਂ ਨੇ ਜੀ ਇੱਥੇ।
ਉਹਦੀ ਬੇਅਦਬੀ ਇੱਥੇ।
ਇਹ ਤਸਵੀਰਾਂ ਜੀ ਦੇਖ ਸਕਦੇ ਹੋ ਦੜਬੇ ਦੇ ਵਿੱਚ ਪੈਂਦੀਆਂ ਨੇ, ਦੜਬੇ ਤੋਂ ਜਦੋਂ ਕੌਰੀਆਂ ਨੂੰ ਜਾਂਦੇ ਆ। ਆ ਦੇਖੋ ਸਥਾਨ ਵਧੀਆ ਬਗੀਚੀ ਬਣੀ ਹੋਈ ਸੀਗੀ ਆਲੇ ਦੁਆਲੇ, ਪਰ ਜਿੱਥੇ ਆ ਦੇਖੋ ਆਹ ਜਗ੍ਹਾ ਤੇ ਆਹ ਪਾਲਕੀ ਸਾਹਿਬ ਮਹਾਰਾਜ ਦਾ ਸਰੂਪ ਸੁਸ਼ੋਭਿਤ ਹੋਣਾ ਸੀ, ਉੱਥੇ ਮੰਜਾ ਡਾਹ ਕੇ ਬੈਠਾ ਹੈ। ਦੇਖ ਸਕਦੇ ਹੋ ਵੀ ਆਹ ਦੇਖੋ ਉਹ ਜਗ੍ਹਾ ਤੇ ਮੰਜਾ ਡਾਹ ਕੇ ਬੀੜੀਆਂ ਪੀਂਦਾ ਨਜ਼ਰ ਆ, ਬੀੜੀਆਂ ਪਈਆਂ ਨੇ ਆਲੇ ਦੁਆਲੇ, ਜਰਦਾ ਵੀ ਪਿਆ ਹੈਗਾ।
ਸਾਹਮਣੇ ਨਿਸ਼ਾਨ ਸਾਹਿਬ ਲੱਗੇ
ਤੇ ਉੱਪਰ ਨਿਸ਼ਾਨ ਸਾਹਿਬ, ਇੱਕ ਸਾਹਮਣੇ ਨਿਸ਼ਾਨ ਸਾਹਿਬ ਸੀ ਕਹਿੰਦੇ, ਤੇ ਜਿਹੜਾ ਪੱਟ ਕੇ ਸਿੱਟਿਆ ਗਿਆ। ਇੱਥੇ ਨਿਸ਼ਾਨ ਸਾਹਿਬ ਵੀ ਸੀ ਕੋਈ ਜੀ? ਨਿਸ਼ਾਨ ਸਾਹਿਬ ਸੀ ਇੱਥੇ ਕਹਿੰਦੇ ਨਾ, ਇੱਕ ਨੀਚੇ ਵੀ ਸੀ ਕਹਿੰਦੇ।
ਹਾਂਜੀ, ਹਾਂ, ਉਹਦੇ ਨਿਸ਼ਾਨ ਸਾਹਿਬ ਹੁੰਦਾ ਇੱਕ ਇੱਥੇ ਹੁੰਦਾ ਸੀ ਪਹਿਲਾਂ ਨਿਸ਼ਾਨ ਸਾਹਿਬ।
ਹਾਂਜੀ, ਅੱਛਾ, ਹਾਂਜੀ,
ਇਹਨਾਂ ਨੇ ਪੱਟ ਕੇ ਪੱਟ ਕੇ ਸਿੱਟਦਾ ਇਹਨਾਂ ਨੇ ਕਿਤੇ ਪਹਿਲਾਂ
ਲੋਹਾ ਵੇਚ ਬੂਝ ਦਿੱਤਾ ਜੀ।
ਅੱਛਾ, ਵੇਚਤਾ।
ਵੇਚਤਾ ਕਿਤੇ ਇਹਨਾਂ ਨੇ।
ਦੇਖ ਸਕਦੇ ਹੋ ਵੀ ਨਿਸ਼ਾਨ ਸਾਹਿਬ ਪੱਟ ਕੇ ਵੇਚ ਇੱਥੇ ਸੀ।
ਨਿਸ਼ਾਨ ਸਾਹਿਬ ਜੀ ਉਰੇ ਹਾਂ, ਉਰੇ ਤੀ ਨਿਸ਼ਾਨ ਸਾਹਿਬ ਜੀ, ਇਹਨਾਂ ਨੇ ਪੱਟ ਕੇ ਉਹ ਕਰਿਆਗਾ। ਪਤਾ ਛੇ ਸੱਤ ਮਹੀਨੇ ਉੱਥੇ ਡੇਗੀ ਰੱਖਿਆ ਨਿਸ਼ਾਨ ਸਾਹਿਬ ਇਹਨਾਂ ਨੇ, ਫਿਰ
ਡੇਗੀ ਰੱਖਿਆ। ਦੇਖ ਲਓ ਕਈ ਵਾਰੀ ਪਿਆ ਹੋਵੇ, ਦੇਖੋ ਭਲਾ
ਦੇਖ ਲੈਣੇ।
ਕਈ ਵਾਰੀ ਪਿਆ ਹੁੰਦਾ ਇੱਧਰ ਕਹਿੰਦੇ ਪੱਟ ਕੇ, ਉਹ ਡੰਡਾ ਜਾਂ ਕੀ ਪਿਆ ਉਹਦੇ ਵਿੱਚ ਹੋਵੇ ਸ਼ਾਇਦ।
ਉਹ ਵੀ ਨਾ ਭਾਜੇ ਜਿੱਦ ਨਿਗਾਹ ਰੱਖ। ਦੇਖੋ ਵੀ ਹੱਕਦੇ ਨਹੀਂ।
ਅੱਛਾ, ਵਿੱਚੇ ਲੈਟਰਿੰਗ।
ਲੈਟਰਿੰਗਾਂ ਵੀ ਨਹੀਂ ਪਰਾਂ ਕਰਦੇ ਆ, ਦੇਖੋ ਜੀ।
ਦਰਬਾਰ ਦੇ ਬਿਲਕੁਲ ਨਾਲੇ ਲੈਟਰਿੰਗਾਂ। ਆਹ ਦਰਬਾਰ ਹੈ, ਨਾਲੇ ਹੱਗਿਆ ਪਿਆ। ਇੱਧਰ ਨਿਸ਼ਾਨ ਸਾਹਿਬ ਡਿੱਗਿਆ ਪਿਆ ਸੀ ਕਹਿੰਦੇ, ਹੁਣ ਨਜ਼ਰ ਨਹੀਂ ਆ ਰਿਹਾ ਕਿਤੇ। ਮਾਰੋ ਬਰੀਕੀ ਚ ਨਿਗਾਹ, ਕਈ ਵਾਰੀ ਪਿਆ ਹੁੰਦਾ ਇੱਧਰ। ਆਹ ਤਸਵੀਰਾਂ ਨੇ ਜੀ, ਦੇਖ ਸਕਦੇ ਹੋ। ਅਸੀਂ ਵੀ ਦੋਸ਼ੀ ਹਾਂ, ਲਵੋਂ ਦੀ ਲੰਘ ਜਾਂਦੇ ਆ, ਗੌਰ ਨਹੀਂ ਕਰਦੇ। ਜਦੋਂ ਕੋਈ ਭਾਣਾ ਵਰਤ ਜਾਂਦਾ ਫੇਰ ਅਸੀਂ ਯਾਨੀ ਕਿ ਦਹਾਈਆਂ ਪਾਉਂਦੇ ਆ। ਤੁਹਾਨੂੰ ਬਰੀਕੀ ਦੇ ਵਿੱਚ ਦਿਖਾਉਣ ਦੀ, ਹੋਰ ਵੀ ਕੁਝ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਵੀ ਕੀ ਭਾਣਾ ਜਿਹੜਾ ਵਰਤਿਆ ਜਾ ਰਿਹਾ ਹੈ। ਜਿਹੜੇ ਰਾਹਗੀਰ ਨੇ, ਇਕੱਠ ਹੈ ਜਿਹੜਾ ਹੋ ਚੁੱਕਿਆ ਉਰੇ।
ਬੀੜੀਆਂ ਪੀਂਦੇ ਨੇ ਇੱਥੇ ਅੰਦਰ ਵੀ ਦੇਖੋ ਮਾੜਾ ਜਿਹਾ।
ਆ ਦਾਰੂ ਬਗੇਲੇ ਭਾਈ, ਆ ਦੇਖੋ ਦਾਰੂ, ਦਾਰੂ ਬੋਤਲ ਤੇ
ਆ ਦੇਖੋ ਉਰੇ ਆ ਪਏ ਨੇ।
ਦਾਰੂ ਦੀ ਬੋਤਲ ਹੈ, ਕਰਿਓ ਮੜੇ ਪੈਰ ਨਾਲ।
ਪੈਰ ਨਾਲ ਉਹਦਾ ਕਰ ਦੋ।
ਅੱਛਾ, ਇਹ ਮੈਨੂੰ ਲੱਗਦਾ ਲੰਗਰ ਬਣਾਇਆ ਸੀ ਸਿੰਘਾਂ ਨੇ ਹੈ।
ਹਾਂਜੀ, ਹਾਂ ਹਾਂ ਹਾਂ।
ਇਹ ਲੰਗਰ ਬਣਾਇਆ ਸੀ ਵੀ ਲੰਗਰ ਦਾ ਦੇਖ ਲਓ ਵੀ ਕੀ
ਆ ਮੰਜੇ ਥੱਲੇ ਵੀ ਪਿਆ ਇੱਕ ਅੰਗਰੇਜ਼ੀ।
ਇਹਦਾ ਗੁਰੂ ਘਰ ਬਣਾਇਆ ਸੀ
ਹੈ ਜੀ।
ਥੱਲੇ ਥੱਲੇ ਦੇਖੋ ਕਿਤਾ ਹੈ ਸਾਲਾ ਤੂੰ।
ਮੈਂ ਤਾਂ ਉੱਪਰ ਆਇਆ ਸੀ, ਆਪਣੀ ਕੁਟੀਆ ਝਾੜ ਨਹੀਂ ਦਿੰਦਾ ਇੱਧਰ।
ਇਹ ਗੰਦ ਪਾਇਆ ਤੈਂ।
ਹੈ ਜੀ।
ਉਹ ਪੀਤੀ ਹੋਈ ਬੋਤਲ ਖਾਲੀ ਉਹ ਪਈ ਆ ਦੇਖ।
ਦੇਖੋ, ਜਿਹੜਾ ਲੰਗਰ ਬਣਾਇਆ ਸੀ ਨਿਹੰਗ ਸਿੰਘਾਂ ਨੇ, ਉਹਦੀ ਥਾਂ ਤੇ ਬੋਤਲ ਪਈ ਆ ਅੰਗਰੇਜ਼ੀ ਦੀ। ਕਹਿੰਦਾ ਮੈਂ ਤਾਂ ਵੜਨ ਨਹੀਂ ਦਿੰਦਾ।
ਆਪੇ ਮੰਨ ਲੂ।
ਆ ਬੁਲਾਓ ਇਹਨੂੰ, ਬੁਲਾਓ। ਕਹਿੰਦਾ ਮੈਂ ਵੜਨ ਨਹੀਂ ਦਿੰਦਾ, ਅੰਦਰ ਆ ਪਈ ਆ ਬੋਤਲ।
ਆਪੇ ਮੈਨੂੰ ਆ ਵੀ ਮੈਂ
ਆ ਦਿਖਾਓ ਆਪਣਾ। ਆ ਦੇਖੋ ਜੀ ਹੁਣ ਜੈਲੇ ਨੂੰ ਭਾਈ ਜੀ।
ਲਾਲ ਸਿੰਘ ਜੀ।
ਜੇ ਕਿਤੇ ਦੁਬਾਰੇ ਬੇਅਦਬੀ ਹੁੰਦੀ ਆ, ਫਿਰ ਤੁਸੀਂ ਦੋਸ਼ੀ ਹੋਵੋਗੇ।
ਠੀਕ ਹੈ ਜੀ।
ਕਈ ਵਾਰੀ ਅਸੀਂ ਇਕੱਲੇ ਸਾਧੂਆਂ ਨੂੰ ਹੋਰ ਨੂੰ ਕਹਿ ਦਿੰਦੇ ਆ ਵੀ ਫਲਾਣਾ ਪੀਂਦਾ ਹੈ। ਕਿਉਂ ਜੀ?
ਨਹੀਂ, ਸਹੀ ਹੈ ਜੀ।
ਫਿਰ ਤੁਸੀਂ ਦੋਸ਼ੀ ਹੋਵੋਗੇ ਬਾਬਾ ਜੀ, ਜੇ ਕੱਲ ਨੂੰ ਤੁਸੀਂ ਛੱਡ ਕੇ ਜਾਂਦੇ ਹੋ।
ਠੀਕ ਹੈ ਜੀ।
ਨਾ ਸਹੀ, ਤੇਰੀ ਜ਼ਿੰਮੇਵਾਰੀ ਆ ਬਾਈ।
ਠੀਕ ਹੈ ਜੀ।
ਤੂੰ ਪਿੰਡ ਦੀ ਸਪੋਰਟ ਅਸੀਂ ਖੜਾ ਤੇਰੇ ਨਾਲ, ਸਾਰਾ ਪਿੰਡ ਸਾਡਾ।
ਰਸਤੇ 'ਚ ਹੁੰਦਾ ਹੈ, ਜਿਵੇਂ ਬਣੇ ਹੋਏ ਨੇ ਤਰਨ ਤਾਰਨ ਸਾਹਿਬ ਕਨੀ ਹੋਰ ਲੰਗਰ ਚੱਲਦਾ, ਕੋਈ ਆਏ ਗਏ ਨੂੰ ਆਉਂ ਆਂਦੇ ਜਾਂਦੇ ਨੂੰ ਰਾਹੀ ਨੂੰ ਮਿਲ ਜਾਂਦੀ ਹੈ ਠਹਿਰਨ ਨੂੰ, ਪਰ ਇੱਥੇ ਥੋੜਾ ਯਾਰ ਵੀ ਤੁਸੀਂ ਅੱਡੇ ਬਣਾ ਲਓ, ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ, ਅਗਲਾ ਦੇਖ ਕੇ ਕੀ ਕਹੂਗਾ?
ਤਿੰਨ ਚਾਰ ਸਾਲਾਂ ਤੋਂ ਇੱਥੇ ਬੇਬਦੀ ਬੇਅਦਬੀ ਕਰ ਰਹੇ ਆ ਜੀ ਇਹ।
ਹਾਂ।
ਤਿੰਨ ਚਾਰ ਸਾਲ।
ਅੱਛਾ, ਕੀ ਕਹਿਣਾ ਚਾਹੁੰਦੇ ਹੋ?
ਪ੍ਰਧਾਨ ਜੀ ਬੋਲੋ।
ਬਸ ਅਸੀਂ ਤੇ ਇਦਾਂ ਹੀ ਕਹਿਣਾ ਚਾਹੁੰਦੇ ਆ ਵੀ ਅੱਜ ਤੋਂ ਇੱਥੇ ਇਹ ਚਿਲਮ ਵਾਲੇ ਨਾ ਵੜਨ, ਕਿਉਂਕਿ ਸਾਤੋਂ ਨਿਸ਼ਾਨ ਸਾਹਿਬ ਦੀ ਬੇਅਦਬੀ ਦੇਖੀ ਨਹੀਂ ਜਾਂਦੀ।
ਠੀਕ ਹੈ।
ਤੇ ਇਹ ਇੱਥੋਂ ਚੱਲਦੇ ਬਣ। ਇੱਥੇ ਹੁਣ ਨਿਹੰਗ ਸਿੰਘਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਉਹਨਾਂ ਨੂੰ ਇਹ ਸਥਾਨ ਸੰਭਾਵਾਂਗੇ, ਉਹ ਚਲਾਉਣ, ਤੇ ਇਲਾਕੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਇਹਨਾਂ ਸਿੰਘਾਂ ਦਾ ਸਾਥ ਦੇਣ।
ਠੀਕ ਹੈ, ਤੇ ਇੱਥੇ ਲੰਗਰ ਵੀ ਚਲਾਉਂਗੇ ਜੀ ਚੌਵੀ ਘੰਟੇ?
ਚੌਵੀ ਘੰਟੇ ਚਲਾਵਾਂਗੇ ਜੀ।
ਜਿਹੜੇ ਪਹਿਲਾਂ ਨੇ ਉਹਨਾਂ ਨਾਲ ਕੋਈ ਸੰਪਰਕ ਹੋਇਆ, ਜਿਹੜੇ ਬਣਾ ਕੇ ਚਲੇ ਗਏ ਜਾਂ ਬਿਮਾਰ ਕਹਿੰਦੇ ਨੇ ਬਹੁਤ ਜ਼ਿਆਦਾ ਹੋ ਗਏ ਸੀ ਅਸੀਂ?
ਡਾਊਨ ਪਏ ਨੇ ਜੀ ਜ਼ਿਆਦੇ।
ਜ਼ਿਆਦਾ ਡਾਊਨ ਪਏ ਨੇ।
ਡਾਊਨ ਪਏ ਨੇ ਸਾਡੇ ਪਿੰਡ ਦੇ ਆ। ਇੱਧਰ ਹੋਰ ਬੰਦੇ ਆ ਰਹੇ ਨੇ, ਹੋਰ ਵੀ ਬਹੁਤ ਆ ਰਹੇ ਨੇ। ਅਸੀਂ ਇਹਨਾਂ ਨਾਲ ਖੜੇ ਆ ਕਿ ਇਹ ਉਰੇ ਆ ਰਹੇ ਨੇ, ਵਧੀਆ ਇਨਸਾਨ ਨੇ। ਸਾਡਾ ਸਾਰਾ ਪਿੰਡ ਖੜਿਆ, ਮੈਂ ਜ਼ਿੰਮੇਵਾਰੀ ਲੈਣਾ ਸਾਡੇ ਪਿੰਡ ਦੀ।
ਠੀਕ ਹੈ, ਤੇ ਇਸ ਕਰਕੇ ਦੋਸਤੋ ਜਿਹੜੇ ਪਹਿਲਾਂ ਸੀ ਉਹ ਬਜ਼ੁਰਗ ਕਹਿੰਦੇ ਜ਼ਿਆਦਾ ਡਾਊਨ, ਮੇਰੀ ਵੀ ਗੱਲ ਹੋਈ ਹੈ ਫੋਨ ਤੇ, ਕੀ ਨਾਮ ਸੀ ਉਹਨਾਂ ਦਾ?
ਬਾਬਾ ਜਗਦੇਵ ਸਿੰਘ।
ਜਗਦੇਵ ਸਿੰਘ। ਉਹ ਕਹਿੰਦੇ ਅਸੀਂ ਬਣਾਇਆ ਸੀ, ਅਸੀਂ ਡਾਊਨ ਹੋ ਗਏ, ਸਿੰਘ ਮੌਕੇ ਤੇ ਮਿਲੇ ਨਹੀਂ ਸਾਨੂੰ, ਕੁਛ ਲਈ ਜਾਣਾ ਪੈ ਗਿਆ ਛੱਡ ਕੇ। ਉਹ ਸਾਹਮਣੇ ਪਾਲਕੀ ਸਾਹਿਬ ਬਣਨੀ ਸੀ, ਪਾਲਕੀ ਸਾਹਿਬ ਦੇ ਉੱਥੇ ਅਸੀਂ ਦੇਖਿਆ ਜਰਦਾ ਪਿਆ, ਬੀੜੀਆਂ ਪਈਆਂ ਨੇ। ਜਿੱਥੇ ਮਹਾਰਾਜ ਦਾ ਸਰੂਪ ਬਣਾਉਣਾ ਸੀ ਉੱਥੇ ਮੰਜਾ ਡਾਹੀ ਪਏ ਨੇ, ਮੌਜ ਨਾਲ ਗੰਦ ਪਿਆ ਹੈ। ਆਲੇ ਦਾਲੇ ਲੈਟਰਿੰਗਾਂ ਦੇਖ ਸਕਦੇ ਹੋ, ਗੰਦ ਆਲੇ ਦਾਲੇ ਬਿਲਕੁਲ। ਦਰਬਾਰ ਸਾਹਿਬ ਜੋ ਬਣਾਇਆ ਸੀ, ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ। ਹੁਣ ਮੌਕੇ ਤੇ ਸਿੰਘਾਂ ਨੇ ਕਾਰਵਾਈ ਪਾਈ ਹੈ। ਕਾਰਵਾਈ ਕੀ, ਸੇਵਾ ਸਾਂਭੀ ਹੈ, ਸੇਵਾ ਸਾਂਭ ਰਹੇ ਹੋ ਜੀ ਫਿਰ?
ਇਹ ਇਹਨਾਂ ਨੂੰ ਸੰਭਾਲਿਆ ਜੀ।
ਹਾਂਜੀ।
ਇਹ ਆਪਣੇ ਦੜਬੇ ਤੋਂ ਸਿੰਘ ਨੇ।
ਕੀ ਨਾਮ ਹੈ ਜੀ ਆਪਣਾ?
ਲਾਲ ਸਿੰਘ ਜੀ।
ਲਾਲ ਸਿੰਘ ਦੜਬੇ ਤੋਂ, ਇਹ ਸੇਵਾ ਸਾਂਭਣਗੇ। ਸੰਗਤ ਨੂੰ ਬੇਨਤੀ ਹੈ ਕਿ ਭਾਈ ਲੰਗਰ ਪਾਣੀ ਜਾਂ ਹੋਰ ਜੋ ਵੀ ਸਰਦਾ ਇਹਨਾਂ ਦਾ ਇਕੱਠਾ ਕਰਾਓ ਇਹਨਾਂ ਨਾਲ, ਇੱਥੇ ਚੌਵੀ ਘੰਟੇ ਲੰਗਰ ਵੀ ਚੱਲੇ ਤੇ ਆਏ ਗਏ ਨੂੰ ਗਰਮੀਆਂ ਚ ਗਾਹਾਂ ਜਿਵੇਂ ਛਬੀਲਾਂ ਪਾਣੀ, ਠੰਡਾ ਪਾਣੀ ਚੌਵੀ ਘੰਟੇ, ਵਾਟਰ ਕੂਲਰ ਵੀ ਲਾਏ ਜਾਣਗੇ। ਤੇ ਕੀ ਕਹਿਣਾ ਚਾਹੁੰਦੇ ਹੋ ਜੀ ਹੋਰ?
ਜਿੰਨੀ ਵੀ ਕੋਈ ਚੀਜ਼ ਦੀ ਲੋੜ ਆ ਭਾਈ ਸਾਹਿਬ, ਅਸੀਂ ਦੇਵਾਂ। ਸਾਡੇ ਪਿੰਡ ਵੱਲੋਂ ਪੂਰਾ ਸਪੋਰਟ ਆ ਇਹਨੂੰ। ਪੂਰੀ ਸਪੋਰਟ।
ਧੰਨਵਾਦ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਜਾਵੇ ਸੀ ਦਾਹਨਾਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੱਜ ਗੱਜ ਕਰੇ ਬਲਾਵੇ ਝੂਲਦੇ ਨਿਸ਼ਾਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰੂ ਕਾਲ ਦੇਗ ਤੇਗ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।